ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ, ਜਿੱਥੇ ਕਿ ਪਿਛਲੇ ਕਈ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਐਸਜੀਪੀਸੀ ਦੇ ਬਰਖਾਸਤ ਮੁਲਾਜ਼ਮਾਂ ਨੇ ਧਰਨੇ ਦੇ ਦੌਰਾਨ ਕੋਈ ਜ਼ਹਿਰੀਲੀ ਵਸਤੂ ਨਿਗਲ ਲਈ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਵਿਅਕਤੀ ਦੀ ਹਾਲਤ ਗੰਭੀਰ ਹੈ, ਜਿਸ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਹੈ। ਉਹ ਸਾਥੀਆਂ ਸਮੇਤ ਪਿਛਲੇ ਕਈ ਦਿਨਾਂ ਤੋਂ ਆਪਣੀ ਨੌਕਰੀ ਦੀ ਬਹਾਲੀ ਨੂੰ ਲੈ ਕੇ ਐਸਜੀਪੀਸੀ ਦਫ਼ਤਰ ਦੇ ਬਾਹਰ ਧਰਨੇ ਤੇ ਬੈਠਾ ਸੀ। ਇਸ ਖਬਰ ਦੀ ਹੋਰ ਜਾਣਕਾਰੀ ਲਈ ਅਸੀਂ ਜੁੜਦੇ ਹਾਂ ਅੰਮ੍ਰਿਤਸਰ ਤੋਂ ਸਾਡੇ ਪੱਤਰਕਾਰ ਦੇ ਨਾਲ।
ਸੁਖਚੈਨ ਜੀ, ਇਹ ਕਿਹੜਾ ਅੱਜ ਐਸਜੀਪੀਸੀ ਦੇ ਬਰਖਾਸਤ ਮੁਲਾਜ਼ਮ ਨੇ ਕੋਈ ਜ਼ਹਿਰੀਲੀ ਵਸਤੂ ਨਿਗਲੀ ਹੈ, ਕੀ ਹੈ ਪੂਰਾ ਮਾਮਲਾ ਜੀ?
ਜੀ ਬਿਲਕੁਲ, ਜਿਸ ਤਰ੍ਹਾਂ ਕਿ ਕਿਰਪਾਲ ਸਿੰਘ ਬਡੂੰਗਰ ਵੱਲੋਂ ਜਿਹੜੇ 523 ਮੁਲਾਜ਼ਮ ਜਿਹੜਾ ਉਹਨਾਂ ਵੱਲੋਂ ਨੌਕਰੀ ਰੱਖਿਆ ਗਿਆ ਸੀ, ਉਸ ਤੋਂ ਬਾਅਦ ਜਦੋਂ ਐਸਜੀਪੀਸੀ ਨਵੇਂ ਪ੍ਰਧਾਨ ਬਣੇ ਗੋਬਿੰਦ ਸਿੰਘ ਲੌਂਗੋਵਾਲ, ਤਾਂ ਉਹਨਾਂ ਵੱਲੋਂ ਜੋ ਮੁਲਾਜ਼ਮ ਸੀ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ।
ਜੀ,
ਹਾਲਾਂਕਿ ਉਸ ਤੋਂ ਬਾਅਦ ਹੀ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਜੋ ਧਰਨਾ ਪ੍ਰਦਰਸ਼ਨ ਕੀਤੇ ਗਏ ਸਨ, ਕਾਫੀ ਅਪਰੋਚ ਕੀਤੀ ਗਈ। ਹਾਲਾਂਕਿ ਹਾਈ ਕੋਰਟ ਦੇ ਵਿੱਚ ਵੀ ਇਹ ਕੇਸ ਚੱਲ ਰਿਹਾ ਸੀ, ਲੇਕਿਨ ਕੁਝ ਦਿਨ ਪਹਿਲਾਂ ਹੀ ਜੋ ਐਸਜੀਪੀਸੀ ਦੇ ਜੋ ਬਰਖਾਸਤ ਮੁਲਾਜ਼ਮ ਸਨ ਉਹਨਾਂ ਵੱਲੋਂ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਸੀ, ਜਿਸ ਦੇ ਵਿੱਚ ਪਿਛਲੇ ਹਫ਼ਤੇ ਦੋ ਜੋ ਮੁਲਾਜ਼ਮ ਸਨ ਉਹਨਾਂ ਦੀ ਹਾਲਤ ਨਾਜ਼ੁਕ ਹੋਈ ਸੀ, ਲੇਕਿਨ ਉਹਨਾਂ ਨੂੰ ਟ੍ਰੀਟਮੈਂਟ ਤੋਂ ਬਾਅਦ ਫਿਰ ਉਹ ਭੁੱਖ ਹੜਤਾਲ ਤੇ ਬਹਿ ਗਏ ਸਨ। ਲੇਕਿਨ ਇਹਨਾਂ ਵਿੱਚੋਂ ਅੱਜ ਇੱਕ ਸਰ ਹੁਸਨ ਸਿੰਘ ਜੋ ਕਿ ਉਰਫ ਸੁਖਮਨ, ਜੋ ਕਿ ਤਰਨਤਾਰਨ ਦਾ ਵਾਸੀ ਹੈ, ਉਹ ਸਫਾਈ ਸੇਵਕ ਦੇ ਜੋ ਐਸਜੀਪੀਸੀ ਵਿੱਚ ਤਾਇਨਾਤ ਸੀ, ਜਿਸ ਨੂੰ ਕਿ ਬਰਖਾਸਤ ਕੀਤਾ ਗਿਆ ਸੀ ਗੋਬਿੰਦ ਸਿੰਘ ਲੌਂਗੋਵਾਲ ਜਦੋਂ ਨਵੇਂ ਪ੍ਰਧਾਨ ਬਣੇ ਸਨ।
ਜੀ ਜੀ।
ਔਰ ਉਸ ਵੱਲੋਂ ਅੱਜ ਜੋ ਜ਼ਹਿਰੀਲੀ ਚੀਜ਼ ਜੋ ਨਿਗਲ ਲਈ ਗਈ ਹੈ ਤੇ ਉਸ ਦੀ ਹਾਲਤ ਹਾਲਾਂਕਿ ਗੰਭੀਰ ਬਣੀ ਹੋਈ ਹੈ, ਤਾਂ ਡਾਕਟਰਾਂ ਦਾ ਕਹਿਣਾ ਕਿ ਕੁਝ ਨਹੀਂ ਕਿਹਾ ਜਾ ਸਕਦਾ, ਕਿ ਹਾਲਤ ਉਹਨਾਂ ਜ਼ਰੂਰ ਗੰਭੀਰ ਹੈ ਤੇ ਡਾਕਟਰ ਕਹਿੰਦਾ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਜੀ।
ਸੁਖਚੈਨ ਜੀ, ਕੋਈ ਐਸਜੀਪੀਸੀ ਦਾ ਕੋਈ ਸਕੱਤਰ, ਮੁੱਖ ਸਕੱਤਰ ਜਾਂ ਐਸਜੀਪੀਸੀ ਦੇ ਪ੍ਰਧਾਨ ਮੌਕੇ ਤੇ ਪਹੁੰਚੇ ਨੇ ਕੁਛ?
ਜੀ ਬਿਲਕੁਲ, ਜਿਸ ਤਰ੍ਹਾਂ ਕਿ ਜੋ ਉਹਨਾਂ ਨੂੰ ਐਸਜੀਪੀਸੀ ਦਾ ਹੀ ਹਸਪੀਟਲ ਹੈ, ਗੁਰੂ ਰਾਮਦਾਸ ਜੋ ਹਸਪੀਟਲ ਹੈ, ਉਸ ਦੇ ਵਿੱਚ ਉੱਥੇ ਦਾਖਲ ਕਰਾਇਆ ਗਿਆ। ਹਾਲਾਂਕਿ ਐਸਜੀਪੀਸੀ ਜੋ ਅਧਿਕਾਰੀ ਹਨ ਉਸ ਦੇ ਉੱਪਰ ਲਗਾਤਾਰ ਨਜ਼ਰ ਰੱਖੇ ਹੋਏ ਹਨ, ਲੇਕਿਨ ਜੋ ਵੱਡਾ ਅਧਿਕਾਰੀ ਜਾਂ ਪ੍ਰਧਾਨ ਕੋਈ ਫਿਲਹਾਲ ਉੱਥੇ ਨਹੀਂ ਪਹੁੰਚਿਆ ਹੈ। ਜੀ।
ਜੀ ਸੁਖਚੈਨ, ਇਹ ਧਰਨਾ ਕਿੰਨੇ ਦਿਨਾਂ ਤੋਂ ਨਾ ਚੱਲ ਰਿਹਾ ਸੀ ਇੱਥੇ?
ਜੀ ਬਿਲਕੁਲ, ਜੀ ਜੋ 15 ਦਿਨ ਦੇ ਕਰੀਬ ਹੋ ਗਏ ਹਨ ਇਹਨਾਂ ਨੂੰ ਜੋ ਇਹਨਾਂ ਵੱਲੋਂ ਜੋ ਭੁੱਖ ਹੜਤਾਲ ਜੋ ਸ਼ੁਰੂ ਕੀਤੀ ਗਈ ਸੀ ਐਸਜੀਪੀਸੀ ਦੇ ਦਫ਼ਤਰ ਦੇ ਬਾਹਰ। ਹਾਲਾਂਕਿ ਇਸ ਨੂੰ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਮਨਾ ਵੀ ਕੀਤਾ ਗਿਆ ਸੀ ਕਿ ਇਸ ਜਗ੍ਹਾ ਤੇ ਤੁਸੀਂ ਧਰਨਾ ਨਹੀਂ ਲਗਾ ਸਕਦੇ, ਲੇਕਿਨ ਉਹ ਮੁਲਾਜ਼ਮ ਸਨ ਆਪਣੀ ਜੋ ਮੰਗ ਦੇ ਉੱਪਰ ਡਟੇ ਹੋਏ ਸਨ ਕਿ ਉਹ ਇੱਥੇ ਹੀ ਜੋ ਆਪਣੇ ਧਰਨਾ ਲਗਾਉਣਗੇ, ਭੁੱਖ ਹੜਤਾਲ ਕਰਨਗੇ। ਤੇ ਹਾਲਾਂਕਿ ਜੋ ਐਸਜੀਪੀਸੀ ਉਹਨਾਂ ਦੀ ਜੋ ਮੰਗਾਂ ਦੇ ਉੱਪਰ ਗੌਰ ਨਾ ਕਰਦੇ ਇਸ ਜੋ ਸਰ ਹੁਸਨ ਸਿੰਘ ਜੋ ਲੜਕਾ ਹੈ ਉਸ ਵੱਲੋਂ ਇਸ ਤਰ੍ਹਾਂ ਦੀ ਜੋ ਕਦਮ ਚੁੱਕਿਆ ਗਿਆ ਹੈ। ਜੀ।
ਸੁਖਚੈਨ, ਇਹਨਾਂ ਦਾ ਜਿਹੜਾ ਧਰਨਾ ਪ੍ਰਦਰਸ਼ਨ ਸੀ ਜਿਹੜਾ ਐਸਜੀਪੀਸੀ ਦੇ ਦਫ਼ਤਰ ਦੇ ਬਾਹਰ ਚੱਲ ਰਿਹਾ ਸੀ ਜਾਂ ਹਰਿਮੰਦਰ ਸਾਹਿਬ ਦੇ ਬਾਹਰ, ਕਿੱਥੇ ਚੱਲ ਰਿਹਾ ਸੀ ਇਹਨਾਂ ਦਾ ਧਰਨਾ?
ਜੀ ਉਹ ਬਿਲਕੁਲ ਤੇਜਨ ਸਮੁੰਦਰੀ ਜੋ ਜਿੱਥੇ ਕਿ ਐਸਜੀਪੀਸੀ ਦਾ ਮੁੱਖ ਜੋ ਦਫ਼ਤਰ ਹੈ ਉਸ ਦੇ ਬਾਹਰ ਹੀ ਇਹਨਾਂ ਵੱਲੋਂ ਜੋ ਧਰਨਾ ਪ੍ਰਦਰਸ਼ਨ ਪਿਛਲੇ ਕਾਫੀ ਦਿਨਾਂ ਤੋਂ ਇਹ ਭੁੱਖ ਹੜਤਾਲ ਜੋ ਕੀਤੀ ਜਾ ਰਹੀ ਵੱਖ-ਵੱਖ ਜੋ ਮੁਲਾਜ਼ਮਾਂ ਵੱਲੋਂ। ਜੀ।
ਜੀ ਸੁਖਚੈਨ, ਜਿਹੜੇ ਵਿਅਕਤੀ ਨੇ ਜ਼ਹਿਰੀਲੀ ਵਸਤੂ ਨਿਗਲੀ, ਉਹ ਹਾਲਤ ਉਹਦੇ ਇਸ ਕਿਹੋ ਜਿਹੀ ਹੈ ਇਸ ਸਮੇਂ?
ਜੀ ਡਾਕਟਰਾਂ ਦਾ ਕਹਿਣਾ ਕਿ ਕਾਫੀ ਗੰਭੀਰ ਹਾਲਤ ਦੇ ਵਿੱਚ ਇੱਥੇ ਇਸ ਸਮੇਂ ਲਿਆਂਦਾ ਗਿਆ ਸੀ ਉਹਨਾਂ ਨੂੰ ਤੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ, ਡਾਕਟਰ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੀ।
ਜੀ ਜੀ ਸੁਖਚੈਨ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।